ਆਓ ਸਰਵਣ ਕਰੀਏ ਭਾਈ ਜਸਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਹੈ ਫਤਿਹ ਪਾ ਜਾਂਦੀ। ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਹੈ ਫਤਿਹ ਪਾ ਜਾਂਦੀ। ਜਿਹੜਾ ਫਤਿਹ ਨੂੰ ਬੁਲਾਉਣ ਤੋਂ ਸੰਕੋਚ ਕਰਦਾ, ਉਸ ਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ। ਸਦਾ ਸੰਗਤ ਦੇ ਵਿੱਚ ਆਣ ਕੇ ਮਨ ਨੂੰ ਰੰਗ ਚੜ੍ਹਦਾ, ਵਿੱਚ ਸੰਗਤ ਦੇ ਫਤਿਹ ਪਾਈਂਦੀ ਏ। ਤੇ ਜਦੋਂ ਸਤ ਸੰਗਤ ਵਿੱਚ ਆ ਬਹੀਏ, ਤਾਂ ਗੱਜ ਕੇ ਫਤਿਹ ਬੁਲਾਈਂਦੀ ਏ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਬਖਸ਼ਿਸ਼ ਕੀਤਾ ਨਾਅਰਾ, ਗੱਜ ਕੇ ਬੁਲਾਓ ਗੁਰਫਤਿਹ, ਕਰੋ ਰਸਨਾ ਨੂੰ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਖਾਲਸਾ ਸਾਜਨਾ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ, ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਹੈ ਅੱਜ ਮੈਂ ਜੁਝਾਰੂ ਖਾਲਸਾ।
ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂਓ ਮੰਨੇਗਾ, ਜਾਤ ਪਾਤ ਊਚ ਨੀਚ ਨਹੀਂਓ ਮੰਨੇਗਾ, ਜਾਤ ਅਭਿਮਾਨੀਆਂ ਦੀ ਧੌਣ ਭੰਨੇਗਾ। ਨਾਹੀ ਡਰੂ, ਨਾਹੀ ਡਰੂ, ਨਾਹੀ ਦਾਬੇ ਮਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਖੜ੍ਹੇਗਾ ਗਰੀਬਾਂ ਲਈ ਢਾਲ ਬਣ ਕੇ, ਖੜ੍ਹੇਗਾ ਗਰੀਬਾਂ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ। ਲੱਖਾਂ ਉੱਤੇ, ਲੱਖਾਂ ਉੱਤੇ ਪਊ ਹਮੇਸ਼ਾ ਭਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਕਿਰਤ ਕਰੇਗਾ, ਮੰਗ ਕੇ ਨਹੀਂ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ। ਭਾਵੇਂ ਕਿਤੋਂ ਔਖਾ ਸੌਖਾ ਸਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਹੋਵੇਗਾ ਪੁਜਾਰੀ ਖਾਲਸਾ ਅਕਾਲ ਦਾ, ਹੋਵੇਗਾ ਪੁਜਾਰੀ ਖਾਲਸਾ ਅਕਾਲ ਦਾ। ਮੂਰਤਾਂ ਚੋਂ ਫਿਰੇਗਾ ਨਹੀਂ ਰੱਬ ਭਾਲਦਾ, ਮੂਰਤਾਂ ਚੋਂ ਫਿਰੂਗਾ ਨਹੀਂ ਰੱਬ ਭਾਲਦਾ। ਹੋ ਬਾਣੀ ਪੜ੍ਹ ਜਨਮ ਸਵਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਹੋਈਆਂ ਬੇਅੰਤ ਭੁੱਲਾਂ, ਗੁਰੂ ਦੀ ਸੰਗਤ ਰੱਬ ਰੂਪ ਹੋਇਆ ਕਰਦੀ ਹੈ। ਗੁਰੂ ਸਾਹਿਬ ਗੁਰੂ ਦੀ ਸੰਗਤ ਬਖਸ਼ ਦਿਓ, ਦਾਸ ਤੋਂ ਹੋਈਆਂ ਭੁੱਲਾਂ ਦਾਸ ਦੀ ਝੋਲੀ ਵਿੱਚ ਪਾ ਦਿਓ। ਗੱਜ ਕੇ ਗੁਰਫਤਿਹ ਪ੍ਰਵਾਨ ਕਰੋ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਭਾਈ ਜਸਵਿੰਦਰ ਸਿੰਘ ਜੀ ਦੇ, ਜਿਨ੍ਹਾਂ ਨੇ ਬੜੀ ਸੋਹਣੀ ਕਵਿਤਾ ਪੇਸ਼ ਕੀਤੀ ਹੈ। ਇਹ ਖੰਡੇ ਦੀ ਧਾਰ ਦਾ, ਮੌਤ ਦੇ ਵੀ ਉਹ ਜਾਂਦਾ ਲਫੇੜੇ ਮੂੰਹ ਤੇ ਮਾਰਦਾ। ਖਾਲਸੇ ਦੀ ਫੌਜ ਨਹੀਂ ਜਮਾਂ ਤੋਂ ਕਦੇ ਹਾਰਦੀ, ਪੀ ਲੈ ਪੀ ਲੈ ਓ ਸਿੰਘਾ ਪੋਹਲ ਖੰਡੇ ਧਾਰ ਦੀ। ਸੋ ਸਾਧ ਸੰਗਤ ਜੀ, ਕਵੀ ਦਰਬਾਰ ਦੇ ਵਿੱਚ ਅੱਜ ਬੜੇ ਚੰਗੇ ਚੰਗੇ ਕਵੀ ਆਪਣੇ ਸਾਹਮਣੇ ਆ ਰਹੇ ਹਨ। ਸਿੰਘ ਜੀ ਦੋਸਾਂਝ।
ਹੋਏ। ਸਿੱਖ ਸੁਣ ਕੇ ਸਭ ਹੈਰਾਨ ਹੋਏ, ਗੁਰਾਂ ਇਹ ਕੀ ਹੁਕਮ ਸੁਣਾ ਦਿੱਤਾ। ਲੋਕ ਸਹਿਮ ਗਏ, ਨੀਵੀਆਂ ਪਾ ਲਈਆਂ, ਸੋਚਾਂ ਵਿੱਚ ਸੀ ਸਭ ਨੂੰ ਪਾ ਦਿੱਤਾ। ਮੇਰੀ ਤੇਗ ਪਿਆਸ ਸੀ ਖੂਨ ਦੀ ਏ, ਸਮਾਂ ਇੰਨਾ ਕਿਉਂ ਤੁਸਾਂ ਨੇ ਲਾ ਦਿੱਤਾ।
ਜੋ ਗਿਆਨੀ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਬੜੇ ਪ੍ਰੇਮ ਦੇ ਨਾਲ ਕਵਿਤਾ ਸੁਣਾਉਣੀ ਹੈ। ਇਹਨਾਂ ਨੂੰ ਬੇਨਤੀ ਕੀਤੀ ਸੀ, ਪਰੰਤੂ ਇਹਨਾਂ ਨੇ ਕਿਹਾ ਨਹੀਂ ਸੁਣਾਉਣੀ, ਪਰ ਇਹਨਾਂ ਨੇ ਕਿਹਾ ਬੇਨਤੀ ਸਾਡੀ ਮਨਜ਼ੂਰ ਕਰੋ, ਜ਼ਰੂਰ ਕਵਿਤਾ ਸੁਣਾਓ ਸੰਗਤਾਂ ਨੂੰ। ਉੱਦਾਂ ਤਾਂ ਸਟੇਜ ਤੇ ਰੋਜ਼ ਬੋਲਦੇ ਰਹਿੰਦੇ ਹਨ। ਅੱਜ ਇਹਨਾਂ ਦਾ ਹੋਰ ਇੱਕ ਦੇਖੀਏ, ਇਹਨਾਂ ਦਾ ਕਵਿਤਾ ਸੁਣਾਉਣ ਦਾ ਮੂਡ ਵੀ ਕਿਸ ਤਰ੍ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦੁਬਾਰਾ ਗੱਜ ਕੇ ਬੁਲਾਈਏ ਜੀ, ਹਾਜ਼ਰੀ ਲਵਾਈਏ, ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਗੱਜ ਕੇ, ਬੈਠੋ ਸੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਧ ਸੰਗਤ ਜੀ, ਅਸੀਂ ਕਵੀ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਹਾਂ। ਆਪ ਸਭ ਨੂੰ ਪਤਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ 52 ਕਵੀ ਰੱਖੇ ਹੋਏ ਸਨ, ਜਿਹੜੇ ਕਾਵਿ ਰਚਨਾ ਕਰਦੇ, ਸੋਹਣੀਆਂ ਸੋਹਣੀਆਂ ਕਵਿਤਾ ਇਤਿਹਾਸ ਦੇ ਵਿੱਚੋਂ, ਸੋ ਸੋਹਣੀ ਕਾਵਿ ਸ਼ੈਲੀ ਬਣਾ ਕੇ ਮਹਾਰਾਜ ਨੂੰ ਗਾ ਕੇ ਸੁਣਾਇਆ ਕਰਦੇ ਸਨ। ਜਿੰਨੀ ਵੀ ਕੋਈ ਸੋਹਣੀ ਕਵਿਤਾ ਸੁਣਾਉਂਦਾ ਸੀ, ਸਤਿਗੁਰੂ ਪਾਤਸ਼ਾਹ ਜੀ ਪ੍ਰਸੰਨ ਹੋ ਕੇ, ਖੁਸ਼ ਹੋ ਕੇ ਉਸ ਕਵੀ ਨੂੰ ਇਨਾਮ ਦਿਆ ਕਰਦੇ ਸਨ, ਬਖਸ਼ ਦਿੱਤਾ। ਉਹ ਕਵੀ ਖੁਸ਼ ਪ੍ਰਸੰਨ ਨਹੀਂ ਹੋਇਆ। ਸਤਿਗੁਰਾਂ ਨੇ ਕਾਰਨ ਪੁੱਛਿਆ, ਖੁਸ਼ ਕਿਉਂ ਨਹੀਂ ਹੋਇਆ? ਕਹਿਣ ਲੱਗਾ, ਮਹਾਰਾਜ, ਆਪਣੇ ਖਾਣ ਨੂੰ ਧਨ ਦੌਲਤ ਪਦਾਰਥ ਨਹੀਂ ਤੇ ਹਾਥੀ ਨੂੰ ਇੰਨੀ ਖੁਰਾਕ ਕਿੱਥੋਂ ਖਵਾਊਂਗਾ?
ਸਤਿਗੁਰੂ ਪਾਤਸ਼ਾਹ ਜੀ ਪ੍ਰਸੰਨ ਹੋਏ, ਮੋਹਰਾਂ ਦੀਆਂ ਢਾਲਾਂ ਭਰ ਕੇ ਉਸ ਨੂੰ ਬਖਸ਼ੀਆਂ ਕਿ ਜਾ ਤੂੰ ਵੀ ਖਾ, ਹਾਥੀ ਨੂੰ ਵੀ ਖਵਾ ਤੇ ਤੇਰੀਆਂ ਕੁਲਾਂ ਵੀ ਖਾਣਗੀਆਂ। ਬਾਕੀ ਕਵੀ ਜਿਹੜੇ ਨੇ ਉਹ ਵੀ ਢਿੱਲੇ ਕਹਿੰਦੇ ਪੈ ਗਏ। ਮੂੰਹ ਬਖਸ਼ੇ ਨੇ, ਇਹ ਕੀ ਸਿੱਖਿਆ ਦਿੰਦੇ ਨੇ? ਕੱਲੇ ਬਾਹਰੀ ਚਿੰਨ੍ਹ ਨਹੀਂ, ਕੋਈ ਵਿਖਾਵਾ ਨਹੀਂ। ਇਹਨਾਂ ਦੀ ਸਿੱਖਿਆ ਕੀ ਹੈ, ਸਾਨੂੰ ਕੀ ਕਹਿੰਦੇ ਆ? ਚੋਰੀ ਜਾਰੀ ਘਾਤ ਕੋ ਨਾ ਹੱਥ ਲਾਈ, ਕੱਛ ਕਹੇ ਜਤੀ ਰਹੇ ਤਿਆਗੇ ਪਰ ਨਾਰ ਕੋ। ਕੜਾ ਕਹੇ ਚੋਰੀ ਜਾਰੀ ਘਾਤ ਕੋ ਨਾ ਹੱਥ ਲਾਈ, ਕੱਛ ਕਹੇ ਜਤੀ ਰਹੇ ਤਿਆਗ ਪਰ ਨਾਰ ਕੋ। ਕੰਘਾ ਕਹੇ ਟੁੱਟੇ ਕੇਸਾਂ ਵਾਂਗੂ ਤਿਆਗ ਪਾਪ ਨਿੰਦਾ। ਕੰਘਾ ਕਹਿੰਦਾ ਵੀ ਜਿਵੇਂ ਤੂੰ ਕੇਸਾਂ ਦੇ ਵਿੱਚ ਸਿੰਘਾ ਕੰਘਾ ਫੇਰਦਾ ਤੇ ਟੁੱਟੇ ਕੇਸ ਮੈਂ ਟੁੱਟੇ ਰੋਮ ਬਾਹਰ ਕੱਢ ਦੇਣਾ, ਐਵੇਂ ਗੁਰੂ ਦੀ ਸ਼ਬਦ ਦਾ, ਬਾਣੀ ਦਾ, ਵਿਚਾਰ ਦਾ ਕੰਘਾ ਫੇਰਨਾ ਆਪਣੇ ਮਨ ਦੇ ਅੰਦਰ, ਤੇ ਅੰਦਰੋਂ ਜਿਹੜੀ ਪਾਪ ਨਿੰਦਾ ਹੈ ਉਹਨੂੰ ਬਾਹਰ ਕੱਢ ਕੇ ਸੁੱਟ ਦੇਣਾ, ਬੁਰਾਈਆਂ ਨੂੰ, ਔਗਣਾਂ ਨੂੰ, ਮਾੜੇ ਸੰਕਲਪ ਵਿਕਲਪ ਬਾਹਰ ਕੱਢ ਦੇਣੇ, ਵਿਚਾਰ ਦਾ ਕੰਘਾ ਫੇਰਨਾ ਹੈ। ਕਹੇ ਟੁੱਟੇ ਕੇਸਾਂ ਵਾਂਗੂ ਤਿਆਗ ਪਾਪ ਨਿੰਦਾ, ਕਹੇ ਕਿਰਪਾਨ ਕੱਟ ਕਾਮ ਕ੍ਰੋਧ ਹੰਕਾਰ ਕੋ। ਕੇਸ ਕਹਿਣ ਗੁਣਾ ਰੂਪ ਸਾਡੇ ਵਾਂਗ ਕੇਸ ਧਾਰ। ਅੰਮ੍ਰਿਤ ਕਹੇ ਅਮਰ ਹੋ ਜਾ ਪੀ ਕੇ ਸ਼ਬਦ ਸਾਰ ਕੋ। ਜਿਹੜੇ ਕੇਸ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਤਾਰ ਸਿੰਘ ਜੀ ਆਪਣੇ ਨਾਲ ਕਵਿਤਾ ਸਾਂਝੀ ਕਰਨਗੇ, ਸੋ ਆਓ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਮੈਂ ਫੇਰ ਬੇਨਤੀ ਕਰਦਾ।
ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਇਸ ਸਮੇਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਸਾਜ ਬੈਠੇ ਹੋ। ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵਹੁ ਭਾਈ, ਮਿਲ ਪੀਵਹੁ ਭਾਈ। ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ, ਜੋ ਸਿਮਰੈ ਸੋ ਜੀਵੈ, ਜੋ ਸਿਮਰੈ ਸੋ ਜੀਵੈ, ਜੋ ਸਿਮਰੈ ਸੋ ਜੀਵੈ। ਜਿਸਨੋ ਕਰਮ ਪ੍ਰਾਪਤ ਹੋਵੈ, ਜਿਸਨੋ ਕਰਮ ਪ੍ਰਾਪਤ ਹੋਵੈ, ਸੋ ਜਨ ਨਿਰਮਲ ਥੀਵੈ, ਸੋ ਜਨ ਨਿਰਮਲ ਥੀਵੈ। ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵਹੁ ਭਾਈ, ਮਿਲ ਪੀਵਹੁ ਭਾਈ, ਅੰਮ੍ਰਿਤ ਨਾਮ ਨਿਧਾਨ ਹੈ। ਅੰਮ੍ਰਿਤ।